ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਗੱਲ ਕਰਦੇ ਹਾਂ Paracetamol ਦੀ ਮੈਡੀਸਿਨ ਕੀ ਹੁੰਦੀ ਆ ਤੇ ਇਸ ਨੂੰ ਆਪਾਂ ਕਿਵੇਂ ਯੂਜ਼ ਕਰਨਾ ਹੈ। Paracetamol, ਜਿਸ ਨੂੰ ਐਸੀਟਾਮਿਨੋਫਿਨ ਵੀ ਕਿਹਾ ਜਾਂਦਾ ਹੈ, ਇਹ ਆਮ ਤੌਰ ਤੇ ਵਰਤੀ ਜਾਂਦੀ ਹੈ, ਜੋ ਦਰਦ ਤੇ ਬੁਖਾਰ ਨੂੰ ਘਟਾਉਣ ਲਈ ਵਰਤੀ ਜਾਂਦੀ ਹੈ। ਇਹ ਸਰੀਰ ਦੇ ਤਾਪਮਾਨ ਨੂੰ ਨਿਯੰਤਰਿਤ ਕਰਦੀ ਹੈ। ਇਹ ਹਲਕੇ ਤੋਂ ਹਲਕੇ ਦਰਦ ਲਈ ਵੀ ਵਰਤੀ ਜਾਂਦੀ ਹੈ, ਜਿਵੇਂ ਕਿ ਸਿਰ ਦਰਦ, ਦੰਦ ਦਰਦ, ਮਾਸਪੇਸ਼ੀਆਂ ਅਤੇ ਜੋੜਾਂ ਦਾ ਦਰਦ, ਥਕਾਵਟ ਨਾਲ ਹੋਣ ਵਾਲਾ ਦਰਦ। ਇਹਨਾਂ ਸਾਰੇ ਦਰਦਾਂ ਲਈ Paracetamol ਵਰਤੀ ਜਾਂਦੀ ਹੈ। Paracetamol ਠੰਡ ਜ਼ੁਕਾਮ ਤੋਂ ਵੀ ਰਾਹਤ ਦਿੰਦੀ ਹੈ। Paracetamol ਠੰਡ ਜ਼ੁਕਾਮ ਵਾਲੀਆਂ ਦਵਾਈਆਂ ਵਿੱਚ ਵੀ ਮਿਲ ਜਾਂਦੀ ਹੈ। ਇਹ ਬੁਖਾਰ ਦੇ ਵਿੱਚ ਜ਼ਿਆਦਾ ਕੰਮ ਆਉਂਦੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਨੂੰ ਕਿਵੇਂ ਲੈਣਾ ਕਿਵੇਂ ਹੈ। ਜਿਹੜੇ ਬੱਚੇ ਨੂੰ ਬੁਖਾਰ ਹੋਵੇ ਜਾਂ ਕਿਸੇ ਵੱਡੇ ਵਿਅਕਤੀ ਨੂੰ ਬੁਖਾਰ ਹੋਵੇ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਕਿ ਇਹ ਡਾਕਟਰ ਦੀ ਸਲਾਹ ਤੋਂ ਬਗੈਰ ਨਾ ਲਵੋ। ਜਦੋਂ ਵੀ ਕਿਸੇ ਵਿਅਕਤੀ ਨੂੰ ਬੁਖਾਰ ਹੁੰਦਾ ਹੈ ਤਾਂ ਉਸ ਨੂੰ ਸਭ ਤੋਂ ਪਹਿਲਾਂ ਡਾਕਟਰ ਨੂੰ ਦਿਖਾਉਣਾ ਚਾਹੀਦਾ ਹੈ, ਕਿਉਂਕਿ ਕਈ ਵਾਰ ਡਾਕਟਰ ਦੀ ਸਲਾਹ ਤੋਂ ਬਗੈਰ ਆਪਾਂ ਕਈ ਵਾਰ ਮੈਡੀਸਿਨ ਖਾ ਲੈਂਦੇ ਹਾਂ ਤਾਂ ਉਸ ਦੇ ਨਾਲ ਸਾਈਡ ਇਫੈਕਟ ਹੋ ਜਾਂਦੇ ਹਨ, ਜਿਵੇਂ ਕਿ ਸਰੀਰ ਦੇ ਉੱਤੇ ਖੁਜਲੀ ਹੋਣਾ, ਜਿਗਰ ਨੂੰ ਨੁਕਸਾਨ ਹੋਣਾ, ਚੱਕਰ ਆਉਣਾ, ਕਈ ਵਾਰ ਉਲਟੀ ਵੀ ਆਉਣ ਲੱਗ ਜਾਂਦੀ ਹੈ। ਜੇ ਤਾਂ ਕਿਸੇ ਬੱਚੇ ਨੇ ਖਾਣੀ ਹੋਵੇ ਤਾਂ ਡਾਕਟਰ ਉਸ ਨੂੰ ਉਮਰ ਅਤੇ ਉਸ ਬੱਚੇ ਦੇ ਵਜ਼ਨ ਦੇ ਅਨੁਸਾਰ ਖੁਰਾਕ ਦਿੰਦਾ ਹੈ। ਜੇ ਕਿਸੇ ਵੱਡੇ ਵਿਅਕਤੀ ਨੇ ਲੈਣੀ ਹੈ ਤਾਂ ਉਸ ਨੂੰ ਇੱਕ ਵਾਰ ਵਿੱਚ 500 mg ਜਾਂ 1000 mg ਹੀ ਲੈਣੀ ਚਾਹੀਦੀ ਹੈ। Paracetamol ਨੂੰ ਜਦੋਂ ਵੀ ਖਾਣਾ ਹੋਵੇ ਤਾਂ ਇਸ ਨੂੰ 4 ਜਾਂ 6 ਘੰਟਿਆਂ ਬਾਅਦ ਹੀ ਖਾਣਾ ਚਾਹੀਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਕਿ Paracetamol ਕਿਵੇਂ ਖਾਣੀ ਚਾਹੀਦੀ ਹੈ। ਇਹ ਜ਼ਿਆਦਾਤਰ ਤਾਂ ਪੇਸ਼ੈਂਟ ਨੂੰ ਭੋਜਨ ਖਾਣ ਤੋਂ ਬਾਅਦ ਹੀ ਖਾਣੀ ਚਾਹੀਦੀ ਹੈ। ਜੇ ਇਸ ਨੂੰ ਖਾਲੀ ਪੇਟ ਖਾਂਦੇ ਹਾਂ ਤਾਂ ਕਈ ਵਾਰ ਚੱਕਰ ਜਾਂ ਉਲਟੀ ਆਉਣ ਲੱਗ ਜਾਂਦੀ ਹੈ। ਇਸ ਲਈ ਜਦੋਂ ਵੀ ਇਸ ਦਵਾਈ ਨੂੰ ਖਾਣਾ ਹੋਵੇ ਤਾਂ ਪਹਿਲਾਂ ਰੋਟੀ ਜ਼ਰੂਰ ਖਾਓ। ਹੁਣ ਆਪਾਂ ਗੱਲ ਕਰਦੇ ਹਾਂ ਕਿ ਸਾਵਧਾਨੀਆਂ ਕਿਹੜੀਆਂ ਆਪਾਂ ਨੂੰ ਵਰਤਣੀਆਂ ਚਾਹੀਦੀਆਂ ਹਨ। ਪਹਿਲੀ ਤਾਂ ਹੈਗੀ ਆ, ਜੇ ਜਿਗਰ ਦੀ ਬਿਮਾਰੀ ਹੈ ਤਾਂ ਡਾਕਟਰੀ ਸਲਾਹ ਤੋਂ ਬਗੈਰ ਨਾ ਖਾਓ। ਦੂਜੀ ਹੈਗੀ ਆ, ਲੰਬੇ ਸਮੇਂ ਲਈ ਇਸ ਦਾ ਉਪਯੋਗ ਨਾ ਕਰੋ। ਤੀਜੀ ਹੈਗੀ ਆ, ਖੁਰਾਕ ਤੋਂ ਵੱਧ ਨਾ ਲਓ। ਕਦੇ ਵੀ Paracetamol ਖਾ ਕੇ ਸ਼ਰਾਬ ਨਾ ਪੀਓ ਜਾਂ ਕਦੇ ਵੀ ਸ਼ਰਾਬ ਜਾਂ ਕੋਈ ਵੀ ਹੋਰ ਨਸ਼ਾ ਕਰਕੇ ਇਸ ਦਵਾਈ ਦੀ ਵਰਤੋਂ ਨਾ ਕਰੋ। ਜੇ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।